ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਅੱਜ ਨਾ ਮੇਰਾ ਥੋੜ੍ਹਾ ਜਿਹਾ ਗਲਾ ਖਰਾਬ ਸੀਗਾ, ਕਿਉਂਕਿ ਮੈਨੂੰ ਕਾਫੀ ਦਿਨਾਂ ਤੋਂ ਨਾ ਮੈਨੂੰ ਫੀਵਰ ਹੋ ਰਿਹਾ ਸੀਗਾ ਤੇ ਗਲੇ 'ਚ ਵੀ ਕਾਫੀ ਜ਼ਿਆਦਾ ਦਿੱਕਤ ਸੀਗੀ ਤੇ ਉਹਦੇ ਨਾਲ ਨਾ ਥੋੜ੍ਹੇ ਜਿਹੇ ਗਲੇ ਬੋਲਣ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ, ਤੇ ਪਲੀਜ਼ ਇਸ ਚੀਜ਼ ਨੂੰ ਨਾ ਥੋੜ੍ਹਾ ਜਿਹਾ ਇਗਨੋਰ ਕਰਿਓ। ਤੇ ਅੱਜ ਦੀ ਜਿਹੜੀ ਵੀਡੀਓ ਆ, ਉਹਦੇ ਵਿੱਚ ਜਿਹੜੀ ਮੈਂ ਹੋਮ ਰੈਮਡੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਉਹ ਰੈਮਡੀਜ਼ ਬਹੁਤ ਹੀ ਜ਼ਿਆਦਾ ਵਧੀਆ, ਜਿੰਨੀ ਵੀ ਕਹਿ ਦਈਏ ਉਨੀ ਜ਼ਿਆਦਾ ਵਧੀਆ। ਜਿੰਨਾ ਉਹਨੂੰ ਬਣਾਉਣਾ ਆਸਾਨ ਆ ਨਾ, ਤੇ ਓਨਾ ਹੀ ਉਹਦੇ ਬੈਨੀਫਿਟ ਆ ਉਹ ਬਹੁਤ ਜ਼ਿਆਦਾ ਹੈ, ਤੇ ਕੋਈ ਖਰਚਾ ਨਹੀਂ, ਕੋਈ ਤੁਹਾਡਾ ਇੱਕ ਰੁਪਿਆ ਵੀ ਖਰਚਾ ਨਹੀਂ ਇਸ ਚੀਜ਼ ਦਾ। ਘਰ ਦੀਆਂ ਹੀ ਦੋ ਚੀਜ਼ਾਂ ਨਾਲ ਤੁਸੀਂ ਇਹ ਰੈਮਡੀਜ਼ ਨੂੰ ਤਿਆਰ ਕਰ ਸਕਦੇ ਹੋ ਤੇ ਕਾਫੀ ਅੱਛੀ ਇਹ ਰੈਮਡੀਜ਼ ਆ। ਤੇ ਇਹਦੇ ਜਿਹੜੇ ਰਿਜ਼ਲਟ ਆ ਉਹ ਔਸਮ ਰਿਜ਼ਲਟ ਆ, ਔਸਮ। ਜਦੋਂ ਤੁਸੀਂ ਪਹਿਲੀ ਵਾਰ ਇਹਨੂੰ ਯੂਜ਼ ਕਰੋਗੇ ਨਾ, ਤੇ ਤੁਸੀਂ ਪਹਿਲੀ ਵਾਰ 'ਚ ਹੀ ਦੇਖੋਗੇ ਵੀ ਇਹਦਾ ਕਿੰਨਾ ਵਧੀਆ ਰਿਜ਼ਲਟ ਆ। ਤੇ ਇਹਦੇ ਨਾਲ ਜੇ ਤੁਹਾਡੇ ਸਕਿਨ ਦੀਆਂ ਜਿੰਨੀਆਂ ਵੀ ਸਕਿਨ ਦੇ ਰਿਲੇਟਡ ਤੁਹਾਡੇ ਫੇਸ ਦੇ ਉੱਪਰ ਪ੍ਰੋਬਲਮਸ ਹੈਗੀਆਂ, ਜਿਵੇਂ ਫਾਈਨ ਲਾਈਨਸ ਆ, ਰਿੰਕਲਸ ਆ, ਡਾਰਕ ਸਪੌਟਸ ਹੈ, ਠੀਕ ਹੈ, ਆਈਜ਼ ਦੇ ਨੀਚੇ ਡਾਰਕ ਸਰਕਲਸ ਹੈ, ਤੇ ਸਕਿਨ ਬਲੈਕ ਹੋ ਗਈ ਆ, ਸਕਿਨ ਦੇ ਉੱਪਰ ਕਾਲਾਪਣ ਹੈ, ਸਕਿਨ ਦਾ ਟੈਕਸਚਰ ਨੂੰ ਵੀ ਇੱਕ ਦੋ ਸ਼ੇਡ ਲਾਈਟ ਕਰੂਗੀ ਇਹ। ਜਿਨ੍ਹਾਂ ਦੀ ਫੋਰਟੀ ਪਲੱਸ ਤੋਂ ਏਜ ਉੱਪਰ ਹੈ, ਠੀਕ ਹੈ, ਤੇ ਉਹਨਾਂ ਦੇ ਲਈ ਤਾਂ ਇਹ ਰਾਮਬਾਣ ਹੈ, ਕਿਉਂਕਿ ਉਹਨਾਂ ਦੇ ਫੇਸ ਦੇ ਉੱਪਰ ਜਿਹੜਾ ਕੋਲੇਜਨ ਦੀ ਜਿਹੜੀ ਮਾਤਰਾ ਉਹ ਘਟਣ ਲੱਗ ਜਾਂਦੀ ਆ ਤੇ ਆਪਣੀ ਸਕਿਨ ਬਹੁਤ ਜ਼ਿਆਦਾ ਲੂਸ ਹੋਣ ਲੱਗ ਜਾਂਦੀ ਆ। ਸਕਿਨ ਨੂੰ ਟਾਈਟ ਕਰੂਗਾ ਇਹ, ਜੇ ਰੈਗੂਲਰ ਤੁਸੀਂ ਇਹਨੂੰ ਯੂਜ਼ ਕਰਦੇ ਰਹੋਗੇ ਤਾਂ। ਤੇ ਕਾਫੀ ਈਜ਼ੀ ਇਹਨੂੰ ਬਣਾਉਣਾ ਵੀ ਈਜ਼ੀ ਆ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਗਾ। ਬਲੈਕਨੈਸ ਨੂੰ ਇਹ ਦੂਰ ਕਰੂਗਾ। ਧੁੱਪ ਨਾਲ ਜੇ ਤੁਹਾਡੀ ਸਕਿਨ ਬਲੈਕ ਹੋ ਗਈ ਆ, ਉਹਨਾਂ ਦੀ ਬਲੈਕਨੈਸ ਨੂੰ ਘਟਾਊਗਾ। ਵੀ ਸਾਰੇ ਕੋਈ ਵੀ ਸਕਿਨ ਵਾਲਾ ਇਹਨੂੰ ਯੂਜ਼ ਕਰ ਸਕਦਾ। ਹਾਂ, ਜਿਨ੍ਹਾਂ ਦੀ ਬਹੁਤ ਜ਼ਿਆਦਾ ਸੈਂਸਿਟਿਵ ਸਕਿਨ ਹੈ, ਠੀਕ ਹੈ, ਉਹ ਪਲੀਜ਼ ਇਹਨੂੰ ਨਾ ਯੂਜ਼ ਕਰਿਓ, ਕਿਉਂਕਿ ਇਹ ਜਿਹੜੇ ਰੈਮਡੀਜ਼ ਆ ਨਾ ਬਹੁਤ ਅੱਛੀ ਹੈ ਤੇ ਮੈਂ ਖੁਦ ਇਹ ਜਿਹੜੀ ਰੈਮਡੀਜ਼ ਮੈਂ ਖੁਦ ਯੂਜ਼ ਕੀਤਾ ਹੋਇਆ। ਮੈਂ ਉਹ ਰੈਮਡੀਜ਼ ਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਹੜੇ ਮੈਂ ਖੁਦ ਦੇ ਉੱਪਰ ਯੂਜ਼ ਕੀਤੀ ਹੋਈ ਆ। ਤੇ ਤੁਸੀਂ ਕਹੋਗੇ ਮੈਂ ਨਾ ਵੀ ਕਿਤੇ ਇਹ ਐਵੇਂ ਹੀ ਕਹਿੰਦੇ ਆ, ਆਪਦੇ ਉੱਪਰ ਇਹ ਰੈਮਡੀਜ਼ ਇੰਨੀਆਂ ਨਹੀਂ ਯੂਜ਼ ਕਰਦੇਗੇ। ਮੈਂ ਤੁਹਾਨੂੰ ਇਹਦਾ ਇੱਕ ਪ੍ਰੂਫ ਦਿਖਾਉਂਦੀ ਹਾਂ। ਇਹਦਾ ਸਭ ਤੋਂ ਪਹਿਲਾ ਪ੍ਰੂਫ ਤਾਂ ਮੈਂ ਤੁਹਾਨੂੰ ਸਕਰਬ ਦਿਖਾਇਆ ਸੀਗਾ ਵੀ ਮੈਂ ਸਕਰਬ ਜਿਹੜਾ ਯੂਜ਼ ਖੁਦ ਕਰਦੀ ਹਾਂ, ਠੀਕ ਹੈ। ਤੁਸੀਂ ਮੈਂ ਤੁਹਾਨੂੰ ਦਿਖਾਇਆ ਵੀ ਸੀ, ਮੈਂ ਇਸ ਡੱਬੇ ਦੇ ਵਿੱਚ ਇਹਨੂੰ ਪਾ ਕੇ ਰੱਖਦੀ ਹਾਂ ਤੇ ਮੈਂ ਖੁਦ ਇਹਨੂੰ ਯੂਜ਼ ਕਰਦੀ ਹਾਂ। ਸੈਕਿੰਡ, ਮੈਂ ਹੁਣ ਜਿਹੜੀ ਚੀਜ਼ ਬਣਾਈ ਆ, ਠੀਕ ਹੈ, ਉਹ ਹੈਗੀ ਆ ਆਹ ਵਾਲੀ ਕਰੀਮ। ਇਹ ਐਂਟੀ ਏਜਿੰਗ ਇਹ ਕਰੀਮ ਹੈ, ਠੀਕ ਹੈ। ਇਹ ਮੈਂ ਨਾ ਪਹਿਲਾਂ ਵੀ ਇੱਕ ਵਾਰ ਪਹਿਲਾਂ ਬਣਾਈ ਸੀਗੀ, ਖੁਦ ਬਣਾਈ ਸੀ ਪਹਿਲਾਂ, ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਦਾ ਇੰਟਰਸਟ ਵੀ ਆ ਤੇ ਮੈਂ ਇਹਨਾਂ ਬਾਰੇ ਨੌਲੇਜ ਵੀ ਰੱਖਦੀ ਹਾਂ। ਤੇ ਮੈਂ ਇਹ ਪਹਿਲਾਂ ਬਣਾਈ ਸੀਗੀ, ਉਹ ਉਹਦੇ ਵਿੱਚ ਨਾ ਮੈਂ ਕੋਈ ਇੱਕ ਚੀਜ਼ ਮਿਕਸ ਕਰਕੇ ਹੋਰ ਦੇਖ ਐਕਸਪੈਰੀਮੈਂਟ ਕੀਤਾ ਸੀਗਾ ਅਤੇ ਉਹਦੇ ਵਿੱਚ ਮੈਂ ਇੱਕ ਚੀਜ਼ ਹੋਰ ਦੇ ਐਡ ਕੀਤੀ ਸੀਗੀ ਅਤੇ ਉਹਦੇ ਨਾਲ ਨਾ ਵੀ ਜਿਹੜੇ ਇਹਦੀ ਸ਼ੈ ਇਹਦੀ ਸ਼ੈਲਫ ਲਾਈਫ ਸੀ ਨਾ, ਉਹ ਬਹੁਤ ਹੀ ਜ਼ਿਆਦਾ ਘੱਟ ਸੀ, ਵੀ ਦੋ ਤਿੰਨ ਦਿਨਾਂ ਦੀ ਸ਼ੈਲਫ ਲਾਈਫ ਸੀਗੀ ਅਤੇ ਉਹਦਾ ਮੈਨੂੰ ਫਾਇਦਾ ਲੱਗਿਆ ਨਹੀਂ ਗਾ ਵੀ ਇਹ ਵੀ ਰੈਮਡੀਜ਼ ਨੂੰ, ਸੋਰੀ, ਇਹ ਕਰੀਮ ਨੂੰ ਮੈਂ ਵੀ ਸ਼ੇਅਰ ਕਰਾਂ ਅਤੇ ਫਿਰ ਉਸਨੂੰ ਮੈਂ ਵੀ ਸਿੱਟਤਾ ਸੀਗਾ, ਕਿਉਂਕਿ ਬਟ ਉਹਦਾ ਰਿਜ਼ਲਟ ਵਧੀਆ ਸੀਗਾ, ਪਰ ਵੀ ਉਹਦੀ ਸ਼ੈਲਫ ਲਾਈਫ ਨਹੀਂ ਇੰਨੀ ਜ਼ਿਆਦਾ ਸੀਗੀ ਵੀ ਉਹ ਵੀ ਆਪਾਂ ਕਿਸੇ ਨੂੰ ਦੱਸ ਸਕੀਏ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਮੈਂ ਇਹ ਦੁਬਾਰਾ ਇਹ ਕਰੀਮ ਬਣਾਈ। ਇਹਨੂੰ ਹੋ ਗਏ ਮੈਨੂੰ ਯੂਜ਼ ਕਰਦੇ ਨੂੰ ਪੰਦਰਾਂ ਦਿਨ ਹੋ ਗਏ ਅਤੇ ਇਹਦਾ ਜਿਹੜਾ ਰਿਜ਼ਲਟ ਆ ਨਾ, ਸੱਚੀ ਔਸਮ ਰਿਜ਼ਲਟ ਆ। ਤੁਸੀਂ ਮੇਰੇ ਫੇਸ ਦੇ ਉੱਪਰ ਦੇਖ ਹੀ ਰਹੇ ਹੋਵੋਗੇ ਨਾ। ਅਤੇ ਮੈਂ ਇਹ ਆਪਦੇ ਫੇਸ ਦੇ ਉੱਪਰ, ਹੱਥਾਂ ਪੈਰਾਂ ਦੇ ਉੱਪਰ ਇਹਨੂੰ ਅਪਲਾਈ ਕਰ ਰਹੀ ਹਾਂ ਅਤੇ ਜਦੋਂ ਮੈਨੂੰ ਕਨਫਰਮ, ਪੂਰਾ ਪੱਕਾ ਕਨਫਰਮ ਹੋ ਗਿਆ ਵੀ ਇਹ ਕਿਹੜੀ ਕਿਹੜੀ ਚੀਜ਼ ਲਈ ਵੀ ਬੈਨੀਫਿਟ ਦੇਊਗੇ ਆਪਾਂ ਨੂੰ, ਅਤੇ ਫਿਰ ਉਸ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਇਹ ਕਰੀਮ ਸ਼ੇਅਰ ਕਰੂੰਗੀ, ਠੀਕ ਹੈ। ਅਤੇ ਰਹੀ ਗੱਲ ਅਤੇ ਰਹੀ ਗੱਲ ਐਸ ਜਿਹੜੀ ਮੈਂ ਤੁਹਾਨੂੰ ਅੱਜ ਰੈਮੇਡੀ ਦੱਸ ਰਹੀ ਹਾਂ ਇਹਦੀ, ਇਹ ਮੈਂ ਤੁਹਾਨੂੰ ਇਹ ਮੈਂ ਪੰਦਰਾਂ ਦਿਨ ਰੈਗੂਲਰ ਪੰਦਰਾਂ ਦਿਨ ਲਗਾਤਾਰ ਇਹਨੂੰ ਯੂਜ਼ ਕੀਤਾ ਅਤੇ ਇਹਦੇ ਨਾਲ ਮੈਂ ਜਿਹੜਾ ਰਿਜ਼ਲਟ ਦੇਖਿਆ ਸੀਗਾ ਉਹ ਇਹ ਸੀਗਾ ਵੀ ਨਾ ਆਪਣੇ ਫੇਸ ਦੀਆਂ ਜਿਹੜੀਆਂ ਜਿੰਨੇ ਵੀ ਫੇਸ ਦੇ ਰਿਲੇਟਡ ਇਸ਼ੂਜ਼ ਹੁੰਦੀਆਂ, ਠੀਕ ਹੈ, ਉਹਨੂੰ ਇਹ ਸਹੀ ਕਰਦੀ ਆ। ਅਤੇ ਟਾਈਮ ਜ਼ਰੂਰ ਲੱਗਦਾ, ਹਰੇਕ ਚੀਜ਼ ਨੂੰ ਟਾਈਮ ਲੱਗਦਾ, ਕੋਈ ਵੀ ਹੋਮ ਰੈਮੇਡੀਜ਼ ਹੋਵੇ, ਚਾਹੇ ਕੋਈ ਵੀ ਜਿੰਨੀ ਤੋਂ ਮਹਿੰਗੀ ਤੋਂ ਮਹਿੰਗੀ ਕਰੀਮ ਤੁਸੀਂ ਯੂਜ਼ ਕਰੋਗੇ ਨਾ, ਠੀਕ ਹੈ, ਉਹ ਵੀ ਜਲਦੀ ਅਸਰ ਨਹੀਂ ਕਰੂਗੀ। ਉਹ ਵੀ ਜੇ ਕੋਈ ਵੀ ਕਰੀਮ ਤੁਹਾਡੇ ਫੇਸ ਦੇ ਉੱਪਰ ਇੱਕਦਮ ਰਿਜ਼ਲਟ ਤੁਹਾਨੂੰ ਦੇਊਗੀ ਨਾ, ਅਤੇ ਉਹਦੇ ਨਾਲ ਉਹ ਤੁਹਾਡੇ ਫੇਸ ਦੇ ਉੱਪਰ ਵੀ ਪ੍ਰੋਬਲਮਸ ਵੀ ਕ੍ਰੀਏਟ ਕਰੂਗੀ। ਅਤੇ ਹੋਮ ਰੈਮਡੀਜ਼ ਦੇ ਵਿੱਚ ਇਹ ਹੁੰਦਾ ਵੀ ਤੁਸੀਂ ਯੂਜ਼ ਕਰੋ, ਜੋ ਇੱਕ ਵਾਰ ਤੁਸੀਂ ਟਰਾਈ ਕਰਕੇ ਦੇਖ ਲਿਆ, ਤੁਹਾਨੂੰ ਲੱਗਿਆ ਵੀ ਤੁਹਾਨੂੰ ਨਹੀਂ ਸੂਟ ਕੀਤੀ, ਠੀਕ ਹੈ, ਤਾਂ ਤੁਸੀਂ ਛੱਡ ਦੋਗੇ, ਠੀਕ ਹੈ, ਪਰ ਉਹਦਾ ਕੋਈ ਜੇ ਬੈਨੀਫਿਟ ਨਹੀਂ ਹੈਗਾ ਨਾ ਹੋਮ ਰੈਮਡੀਜ਼ ਦਾ, ਤਾਂ ਉਹਦੇ ਨੁਕਸਾਨ ਵੀ ਕੋਈ ਨਹੀਂ ਹੈਗਾ ਗਾ। ਅਤੇ ਜਿਹੜੀ ਅੱਜ ਦੀ ਰੈਮੇਡੀ ਆ ਅਤੇ ਇਹਦਾ ਵੀ ਨੁਕਸਾਨ ਕੋਈ ਨਹੀਂ ਹੈਗਾ ਗਾ, ਠੀਕ ਹੈ। ਜਿਹੜੀ ਚੀਜ਼ਾਂ ਆਪਾਂ ਖਾ ਸਕਦੇ ਹਾਂ, ਉਹ ਆਪਾਂ ਫੇਸ ਦੇ ਉੱਪਰ ਵੀ ਯੂਜ਼ ਕਰ ਸਕਦੇ ਹਾਂ, ਰਾਈਟ। ਅਤੇ ਇਹ ਤੁਸੀਂ ਬਸ ਜਿਹੜਾ ਧਿਆਨ ਰੱਖਣਾ ਉਹ ਇਹ ਹੈ ਵੀ ਜਿਹੜੀ ਜਿਨ੍ਹਾਂ ਦੀ ਬਹੁਤ ਜ਼ਿਆਦਾ ਸੈਂਸਿਟਿਵ ਸਕਿਨ ਆ, ਪਲੀਜ਼ ਉਹ ਇਹਨੂੰ ਨਾ ਹੀ ਅਪਲਾਈ ਕਰਿਓ। ਵੀ ਥਰਟੀ ਤੋਂ ਜਿਹੜੇ ਪਲੱਸ ਆ, ਉਹ ਇਸ ਰੈਮਡੀਜ਼ ਨੂੰ ਯੂਜ਼ ਕਰ ਸਕਦੇ ਆ ਅਤੇ ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਨੂੰ ਮੋਇਸਚਰਾਈਜ਼ ਵੀ ਮਿਲੂਗਾ, ਸਕਿਨ ਨੂੰ ਡੀਪਲੀ ਹਾਈਡਰੇਟ ਕਰੂਗਾ ਸਕਿਨ ਨੂੰ ਤੁਹਾਡੀ ਨੂੰ, ਤਾਂ ਕਿ ਜਿਹੜੇ ਐਂਟੀ ਏਜਿੰਗ ਦੇ ਸਾਈਨ ਤੁਹਾਡੇ ਫੇਸ 'ਤੇ ਆ ਰਹੇ ਆ, ਉਹਨਾਂ ਨੂੰ ਇਹ ਵੀ ਕੁਛ ਹੱਦ ਤੱਕ ਡਿਲੇ ਕਰੂਗਾ। ਅਤੇ ਚਲੋ ਫਿਰ ਦੇਖਦੇ ਹਾਂ ਵੀ ਆਪਾਂ ਅੱਜ ਦੀ ਜਿਹੜੀ ਹੋਮ ਰੈਮਡੀਜ਼ ਆ ਉਹਨੂੰ ਕਿਵੇਂ ਬਣਾਉਣਾ ਅਤੇ ਕਿਵੇਂ ਇਹਨੂੰ ਅਪਲਾਈ ਕਰਨਾ, ਕਿੰਨਾ ਟਾਈਮ ਇਹਨੂੰ ਯੂਜ਼ ਕਰਕੇ ਰੱਖਣਾ ਅਤੇ ਕੀ ਕੀ ਚੀਜ਼ਾਂ ਇਹਦੇ ਵਿੱਚ ਆਪਾਂ ਮਿਕਸ ਕਰ ਰਹੇ ਹਾਂ। ਅਤੇ ਉਸ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਬਟਨ ਨੂੰ ਵੀ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਤਾਂ ਪਲੀਜ਼ ਹਨਾ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ ਗਾ, ਵੀਡੀਓ ਨੂੰ ਐਂਡ ਤੱਕ ਦੇਖਣਾ। ਤੇ ਚਲੋ ਫਿਰ ਦੇਖਦੇ ਹਾਂ ਆਪਾਂ ਅੱਜ ਦੀ ਜਿਹੜੀ ਰੈਮਡੀਜ਼ ਆ ਉਹਨੂੰ ਆਪਾਂ ਕਿਵੇਂ ਬਣਾਉਣਾ। ਤੇ ਉਹਦੇ ਲਈ ਸਿਰਫ ਆਪਾਂ ਦੋ ਚੀਜ਼ਾਂ ਹੀ ਲੈਣੀਆਂ। ਤੇ ਰੈਮਡੀਜ਼ ਨੂੰ ਬਣਾਉਣ ਲਈ ਜਿਹੜੀ ਆਪਾਂ ਸਭ ਤੋਂ ਪਹਿਲਾਂ ਚੀਜ਼ ਲੈਣੀ ਆ ਨਾ, ਉਹ ਹੈਗੀ ਆ ਮਲਾਈ, ਜਿਹੜੀ ਆਪਣੇ ਖੁਦ ਦੇ ਘਰੇ ਹੀ ਆਪਾਂ ਨੂੰ ਮਿਲ ਜੂਗੀ। ਜੇ ਤੁਸੀਂ ਠੰਡੇ ਦੁੱਧ ਦੀ ਮਲਾਈ ਲਓਗੇ, ਠੀਕ ਹੈ, ਜਿਵੇਂ ਵੀ ਰॉ ਮਿਲਕ ਹੁੰਦਾ ਉਹਦੀ ਮਲਾਈ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ। ਜੇ ਤੁਸੀਂ ਗਰਮ ਦੁੱਧ ਦੀ ਮਲਾਈ ਵੀ ਲੈਂਦੇ ਹੋ ਤਾਂ ਉਹ ਵੀ ਬਹੁਤ ਜ਼ਿਆਦਾ ਵਧੀਆ, ਬਟ ਹੋਵੇ ਇਹ ਠੰਡੀ, ਠੀਕ ਹੈ, ਫਰਿੱਜ ਦੇ ਵਿੱਚ ਰੱਖੀ ਹੋਈ ਹੋਣੀ ਚਾਹੀਦੀ ਹੈ ਔਰ ਉਸੇ ਦਿਨ ਦੀ ਹੋਣੀ ਚਾਹੀਦੀ ਹੈ ਜਿਸ ਦਿਨ ਤੁਸੀਂ ਇਹਨੂੰ ਯੂਜ਼ ਕਰ ਰਹੇ ਹੋ। ਤੇ ਕਿਉਂਕਿ ਜੇ ਆਪਾਂ ਇਹਨੂੰ ਬਹੁਤ ਟਾਈਮ ਤੋਂ ਬਹੁਤ ਟਾਈਮ ਤੱਕ ਅੰਦਰ ਫਰਿੱਜ ਦੇ ਵਿੱਚ ਇਹ ਕਰੀਮ ਪਈ ਆ ਤੇ ਆਪਾਂ ਰਾਤ ਨੂੰ ਇਹਨੂੰ ਅਪਲਾਈ ਕਰਦੇ ਹਾਂ, ਠੀਕ ਹੈ, ਤੇ ਉਸ ਤੋਂ ਬਾਅਦ ਨਾ ਇਹਦੇ ਨਾਲ ਨਾ ਇੱਕ ਖੱਟੀ ਜਿਹੀ ਸਮੈਲ ਆਉਣ ਲੱਗ ਜਾਂਦੀ ਆ। ਇਸ ਲਈ ਨਾ ਬਹੁਤ ਲੰਮੇ ਟਾਈਮ ਤੋਂ ਜਿਹੜੀ ਪਈ ਹੋਈ ਮਲਾਈ ਆ ਉਹ ਤੁਸੀਂ ਯੂਜ਼ ਨਹੀਂ ਕਰਨੀ, ਤਾਜ਼ਾ ਮਲਾਈ ਹੀ ਯੂਜ਼ ਕਰਨੀ ਹੈ, ਪਰ ਫਰਿੱਜ ਦੇ ਵਿੱਚ ਰੱਖੀ ਹੋਈ ਮਲਾਈ ਹੀ ਯੂਜ਼ ਕਰਨੀ ਹੈ, ਚਾਹੇ ਉਹ ਗਰਮ ਦੁੱਧ ਦੀ ਹੋਵੇ ਚਾਹੇ ਉਹ ਕੱਚੇ ਦੁੱਧ ਦੀ ਹੋਵੇ, ਠੀਕ ਹੈ। ਤੇ ਮੈਂ ਇਸ ਤਰ੍ਹਾਂ ਆਪਦੇ ਫੇਸ ਦੇ ਉੱਪਰ ਅਪਲਾਈ ਕਰੂੰਗੀ, ਹੱਥਾਂ ਦੇ ਉੱਪਰ ਵੀ ਅਪਲਾਈ ਕਰੂੰਗੀ। ਤੇ ਉਹਦੇ ਲਈ ਇਹ ਸਿਰਫ ਇੰਨੀ ਕੁ ਆਪਾਂ ਨੂੰ ਇਹ ਮਲਾਈ ਬਹੁਤ ਹੋਊਗੀ। ਤੇ ਤੇ ਸੈਕਿੰਡ ਇਹਦੇ ਵਿੱਚ ਜਿਹੜੀ ਚੀਜ਼ ਆਪਾਂ ਪਾਵਾਂਗੇ ਨਾ, ਉਹ ਹੈਗਾ ਨਿੰਬੂ। ਨਿੰਬੂ ਦੀਆਂ ਸਿਰਫ ਇਹਦੇ ਵਿੱਚ ਜਿਹੜੀਆਂ ਬੂੰਦਾਂ ਪਾਉਣੀਆਂ ਨਾ, ਸਿਰਫ ਸਿਰਫ ਪੰਜ ਬੂੰਦਾਂ ਹੀ ਇਹਦੇ ਵਿੱਚ ਆਪਾਂ ਨਿੰਬੂ ਦੀਆਂ ਪਾਵਾਂਗੇ, ਠੀਕ ਹੈ। ਸਿਰਫ ਪੰਜ ਬੂੰਦਾਂ ਇਹਦੇ ਵਿੱਚ ਆਪਾਂ ਨਿੰਬੂ ਦੀਆਂ ਪਾਵਾਂਗੇ। ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਕਰ ਲਾਂਗੇ ਮਿਕਸ। ਕਰੀਮ ਟਾਈਪ ਇਹ ਬਣ ਜੂਗੀ ਇਹ ਰੈਮਡੀਜ਼। ਤੇ ਇਹਨੂੰ ਤੁਸੀਂ ਸਿਰਫ ਇੱਕ ਦਿਨ ਲਈ ਹੀ ਬਣਾਉਣੀ ਆ ਤੇ ਅਗਲੇ ਦਿਨ ਜੇ ਤੁਸੀਂ ਇਹਨੂੰ ਯੂਜ਼ ਕਰ ਰਹੇ ਹੋ ਤੇ ਉਸ ਟਾਈਮ ਵੀ ਤੁਹਾਨੂੰ ਇਸ ਤਰ੍ਹਾਂ ਹੀ ਇਹਨੂੰ ਬਣਾਉਣੀ ਪਊਗੀ। ਟਾਈਮ ਤਾਂ ਕੁਛ ਨਹੀਂ ਲੱਗਣਾ, ਸਿਰਫ ਦੋ ਮਿੰਟ ਲੱਗਣਗੇ। ਪਹਿਲਾਂ ਇਹਨੂੰ ਬਣਾ ਕੇ ਬਸ ਕਰੀਮ ਚੱਕਣੀ ਹੈ ਤੇ ਉਹਦੇ ਵਿੱਚ ਸਿਰਫ ਨਿੰਬੂ ਦੀਆਂ ਪੰਜ ਬੂੰਦਾਂ ਪਾਉਣੀਆਂ ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰ ਲੈਣਾ ਤੇ ਆਪਦੇ ਫੇਸ ਦੇ ਉੱਪਰ ਇਹਨੂੰ ਕਰ ਲਓ ਅਪਲਾਈ। ਆਹ ਇਹਦਾ ਕੰਮ ਹੈ। ਇਸ ਤਰ੍ਹਾਂ ਦੀ ਇਹ ਕਰੀਮ ਬਣ ਚੁੱਕੀ, ਠੀਕ ਹੈ। ਤੇ ਇਹਨੂੰ ਆਪਦੇ ਫੇਸ ਦੇ ਉੱਪਰ ਤੁਸੀਂ ਆਪਦਾ ਸਭ ਤੋਂ ਪਹਿਲਾਂ ਆਪਦਾ ਜਿਹੜਾ ਫੇਸ ਆ ਉਹਨੂੰ ਵਾਸ਼ ਕਰਨਾ ਤੇ ਇਹਨੂੰ ਆਪਦੇ ਫੇਸ ਦੇ ਉੱਪਰ, ਫੁੱਲ ਫੇਸ ਦੇ ਉੱਪਰ ਇਹਨੂੰ ਅਪਲਾਈ ਕਰ ਲੈਣਾ। ਤੁਹਾਨੂੰ ਮੈਂ ਯੂਜ਼ ਕਰਕੇ ਵੀ ਦਿਖਾਉਣੀ ਆ ਨਾ।
ਤੁਸੀਂ ਦੇਖੋਗੇ ਬਿਲਕੁਲ ਨਾ ਕਰੀਮ ਦੀ ਤਰ੍ਹਾਂ ਹੀ ਹੈ ਇਹ। ਇਹਦੇ ਨਾਲ ਤੁਹਾਡੇ ਸਾਰੇ ਸਕਿਨ ਦੀਆਂ ਪ੍ਰੋਬਲਮਸ ਦੂਰ ਹੋਣਗੀਆਂ। ਤੁਸੀਂ ਦੇਖੋਗੇ ਨਾ ਵੀ ਪਹਿਲੇ ਦਿਨ ਤੁਸੀਂ ਇਹਨੂੰ ਯੂਜ਼ ਕਰੋਗੇ ਤੇ ਪਹਿਲੇ ਦਿਨ ਨਾਲ ਹੀ ਤੁਹਾਨੂੰ ਇਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਹਾਂ, ਪਹਿਲੇ ਇੱਕ ਗੱਲ ਹੋਰ, ਤੁਸੀਂ ਇਹਨੂੰ ਜਿਹੜਾ ਅਪਲਾਈ ਕਰਨਾ, ਠੀਕ ਹੈ, ਇਹਨੂੰ ਰਾਤ ਨੂੰ ਹੀ ਅਪਲਾਈ ਕਰਨਾ, ਦਿਨੇ ਤੁਸੀਂ ਇਹਨੂੰ ਅਪਲਾਈ ਨਹੀਂ ਕਰਨਾ ਕਿਉਂਕਿ ਇਹਦੇ ਵਿੱਚ ਨਿੰਬੂ ਆਪਾਂ ਐਡ ਕੀਤਾ ਹੋਇਆ ਤੇ ਸਿੱਧਾ ਨਿੰਬੂ ਤੁਸੀਂ ਆਪਦੇ ਫੇਸ ਦੇ ਉੱਪਰ ਕਦੇ ਵੀ ਅਪਲਾਈ ਨਹੀਂ ਕਰਨਾ ਗਾ। ਕਿਸੇ ਵੀ ਵੀ ਚੀਜ਼ ਦੇ ਵਿੱਚ ਮਿਕਸ ਕਰਕੇ ਹੀ ਤੁਸੀਂ ਨਿੰਬੂ ਨੂੰ ਅਪਲਾਈ ਕਰ ਸਕਦੇ ਹੋ। ਸਿੱਧਾ ਨਿੰਬੂ ਕਦੇ ਵੀ ਆਪਦੇ ਫੇਸ ਦੇ ਉੱਪਰ ਅਪਲਾਈ ਨਹੀਂ ਕਰਨਾ। ਆਪਦੇ ਲਿਪਸ ਦੇ ਉੱਪਰ ਵੀ ਇਹਨੂੰ ਅਪਲਾਈ ਕਰ ਸਕਦੇ ਹੋ। ਤੇ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਇਹਨੂੰ ਆਪਦੀ ਸਕਿਨ ਦੇ ਵਿੱਚ ਪੈਨਟਰੇਟ ਹੋਣ ਲਈ। ਤੇ ਉਸ ਤੋਂ ਬਾਅਦ ਆਪਦੀ ਆਈਜ਼ ਦੇ ਉੱਪਰ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਕਿਉਂਕਿ ਜੇ ਤੂੰ ਕੋਈ ਸੋਚਦਾ ਕਿ ਨਿੰਬੂ ਨਾਲ ਸਾਡਾ ਫੇਸ ਖਰਾਬ ਹੋਊਗਾ, ਨਹੀਂ ਹੁੰਦਾ, ਬਿਲਕੁਲ ਵੀ ਨਹੀਂ ਹੁੰਦਾ, ਕਿਉਂਕਿ ਜੇਕਰ ਤੁਸੀਂ ਕਿਸੇ ਚੀਜ਼ ਦੇ ਵਿੱਚ ਇਹਨੂੰ ਨਿੰਬੂ ਦੀਆਂ ਚਾਰ ਪੰਜ ਬੂੰਦਾਂ ਐਡ ਕਰਕੇ ਯੂਜ਼ ਕਰੋਗੇ ਨਾ, ਤਾਂ ਤੁਹਾਡੇ ਫੇਸ ਦੇ ਉੱਪਰ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਜੇ ਤੁਸੀਂ ਥਰਟੀ ਤੋਂ ਪਲੱਸ ਹੋ ਤਾਂ ਠੀਕ ਹੈ। ਇਸ ਤਰ੍ਹਾਂ ਤੁਸੀਂ ਆਪਦੇ ਫੇਸ ਦੇ ਉੱਪਰ ਇਹਨੂੰ ਕਰ ਲਓ ਅਪਲਾਈ ਤੇ ਆਪਦੇ ਹੱਥਾਂ ਦੇ ਉੱਪਰ ਵੀ ਇਹਨੂੰ ਜ਼ਰੂਰ ਅਪਲਾਈ ਕਰੋ, ਤਾਂ ਕਿ ਜੇ ਤੁਹਾਡੇ ਹੱਥਾਂ ਦੇ ਉੱਪਰ ਰਿੰਕਲਸ ਜਾਂ ਲਾਈਨਸ ਵਗੈਰਾ ਸ਼ੋ ਹੋਣ ਲੱਗ ਗਈਆਂ, ਉਹ ਵੀ ਤੁਹਾਡੇ ਬਿਲਕੁਲ ਇਹਦੇ ਨਾਲ ਸਹੀ ਹੋ ਜਾਣਗੀਆਂ। ਤੇ ਇਸ ਤਰ੍ਹਾਂ ਤੁਸੀਂ ਆਪਦੇ ਫੇਸ ਦੇ ਉੱਪਰ ਇਹਨੂੰ ਅਪਲਾਈ ਕਰ ਲਓ। ਤੇ ਇਹਨੂੰ ਤੁਸੀਂ ਕਿੰਨੇ ਟਾਈਮ ਤੱਕ ਰੱਖਣਾ? ਇਹਨੂੰ ਤੁਸੀਂ ਰੱਖਣਾ ਸਾਰੀ ਰਾਤ। ਆਪਦਾ ਫੇਸ ਦੇ ਉੱਪਰ ਲਗਾਓ ਇਹਨੂੰ, ਲਗਾ ਕੇ ਤੇ ਇਹਨੂੰ ਬਸ ਐਵੇਂ ਹੀ ਛੱਡ ਦਿਓ ਤੇ ਆਪਦੇ ਸਾਰੀ ਰਾਤ ਇਹਨੂੰ ਲੱਗੇ ਰਹਿਣ ਦਿਓ ਤੇ ਸੁਬਾਹ ਹੀ ਇਹਨੂੰ ਵਾਸ਼ ਕਰਨਾ। ਵਾਸ਼ ਕਰਨ ਤੋਂ ਬਾਅਦ ਤੁਸੀਂ ਆਪਦੇ ਫੇਸ ਦੇ ਉੱਪਰ ਸਨਸਕ੍ਰੀਨ ਲੋਸ਼ਨ ਜਾਂ ਕਰੀਮ, ਜਿਹੜੀ ਵੀ ਤੁਹਾਨੂੰ ਸੂਟ ਕਰਦਾ, ਠੀਕ ਹੈ, ਤੁਸੀਂ ਆਪਦੇ ਫੇਸ ਦੇ ਉੱਪਰ ਉਹਨੂੰ ਲਗਾਓ। ਪਹਿਲੇ ਦਿਨ ਤੋਂ ਹੀ ਤੁਹਾਨੂੰ ਟਾਈਟਨੈਸ ਫੀਲ ਹੋਊਗੀ, ਸਕਿਨ ਦੇ ਜਿਹੜਾ ਵੀ ਸ਼ੇਡ ਹੈ, ਇੱਕ ਦੋ ਸ਼ੇਡ ਜ਼ਰੂਰ ਲਾਈਟ ਹੋਊਗਾ। ਤੇ ਜੇ ਮੈਂ ਕਹਾਂ ਵੀ ਤੁਸੀਂ ਬਾਹਲੇ ਜ਼ਿਆਦਾ ਗੋਰੇ ਹੋ ਜਾਓਗੇ ਤਾਂ ਉਹ ਤਾਂ ਨਹੀਂ ਹੋ ਸਕਦਾ, ਹੈ ਨਾ। ਤੇ ਹਾਂ ਵੀ ਸਕਿਨ ਦੀ ਜਿਹੜੀ ਕੰਪਲੈਕਸ਼ਨ ਆ, ਹੈ ਨਾ, ਉਹ ਇੱਕ ਦੋ ਸ਼ੇਡ ਲਾਈਟ ਜ਼ਰੂਰ ਹੋਊਗੀ। ਤੇ ਰੈਗੂਲਰ ਯੂਜ਼ ਕਰਦੇ ਰਹੋਗੇ ਤਾਂ ਏਜਿੰਗ ਦੀ ਜਿਹੜੇ ਸਾਈਨ ਆ, ਉਹ ਵੀ ਹੌਲੀ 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 ਘਟਣੇ ਸਟਾਰਟ ਹੋ ਜਾਣਗੇ। ਸਨਸਕ੍ਰੀਨ ਲਗਾਉਣਾ ਨਹੀਂ ਭੁੱਲਣਾ, ਸਨਸਕ੍ਰੀਨ ਆਪਦਾ ਅਪਲਾਈ ਜ਼ਰੂਰ ਕਰਨਾ ਆਪਦੇ ਫੇਸ ਦੇ ਉੱਪਰ ਸੁਬਾਹ।
ਤੇ ਰੈਗੂਲਰਲੀ ਤੁਸੀਂ ਇਹਨੂੰ ਐਸੇ ਤਰ੍ਹਾਂ ਹੀ ਲਗਾਤਾਰ ਤੁਸੀਂ ਇਹਨੂੰ ਬਣਾ ਸਕਦੇ ਹੋ, ਯੂਜ਼ ਕਰ ਸਕਦੇ ਹੋ ਤੇ ਸਾਰੀ ਸਕਿਨ ਵਾਲੇ ਇਹਨੂੰ ਯੂਜ਼ ਕਰ ਸਕਦੇ ਹੋ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਗਾ। ਤੇ ਵੀਡੀਓ ਪਸੰਦ ਆਵੇ ਤਾਂ ਪਲੀਜ਼ ਇਹਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਬੈਲ ਬਟਨ ਨੂੰ ਵੀ ਕਲਿੱਕ ਕਰਨਾ ਤੇ ਤੇ ਕਮੈਂਟ ਕਰਕੇ ਤੁਸੀਂ ਪਲੀਜ਼ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗਦੀ ਆ। ਤੇ ਜਿਹੜੀ ਮੈਂ ਰੈਮਡੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਉਹਦਾ ਤੁਹਾਨੂੰ ਰਿਜ਼ਲਟ ਮਿਲਦਾ, ਤੁਸੀਂ ਉਹਨੂੰ ਯੂਜ਼ ਕਰਕੇ ਦੇਖਦੇ ਹੋ ਜਾਂ ਨਹੀਂ ਦੇਖਦੇ, ਤਾਂ ਤੁਹਾਨੂੰ ਉਹਦਾ ਰਿਜ਼ਲਟ ਮਿਲਦਾ ਜਾਂ ਨਹੀਂ ਮਿਲਦਾ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।